ਫਿਰ ਜਿਹੜੀਆਂ ਡਾਇਰੈਕਟ ਸੀਟੀਪੀ ਤੋਂ ਬਿਨਾਂ ਡਾਈਂਗਾਂ ਦਾ ਪਾਣੀ ਸਿੱਧਾ ਜਾ ਰਿਹਾ?
ਜੀ, ਸਿੱਧਾ ਤਾਂ ਸਰ ਕਿਸੇ ਦਾ ਵੀ ਨਹੀਂ ਜਾ ਰਿਹਾ। ਉਹਨਾਂ ਜਿਹੜੇ 12 ਪਲੱਸ 36 ਨੇ, ਉਹਨਾਂ ਦੇ ਆਪਦੇ ਈਟੀਪੀ ਲੱਗੇ।
Ludhiana ਤੋਂ ਵਿਧਾਇਕ gurpreet bassi gogi ਨੇ ਸੀਵਰੇਜ ਬੋਰਡ ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਜੈਨਪੁਰ ਪੁਲੀ ਹੰਬੜਾ ਰੋਡ ਉੱਤੇ ਬੁੱਢੇ ਦਰਿਆ ਦਾ ਦੌਰਾ ਕੀਤਾ, ਜਦਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਬੁਲਾਏ ਜਾਣ ਉੱਤੇ ਵੀ ਇਸ ਦੌਰੇ ਤੋਂ ਨਦਾਰਦ ਰਹੇ। ਇਸ ਮੌਕੇ ਵਿਧਾਇਕ ਗੋਗੀ ਨੇ ਪਾਣੀ ਦੀ ਚੈਕਿੰਗ ਕਰਵਾਉਂਦਿਆਂ ਨਤੀਜਿਆਂ ਉੱਤੇ ਮੌਜੂਦ ਅਧਿਕਾਰੀਆਂ ਦੀ ਜੰਮ ਕੇ ਕਲਾਸ ਲਗਾਈ। ਦੱਸ ਦਈਏ ਕਿ ਬੁੱਢੇ ਦਰਿਆ ਦੇ ਪਾਣੀ ਨੂੰ ਚੈੱਕ ਕਰਨ ਅਤੇ ਸਾਫ਼ ਸਫਾਈ ਦਾ ਕਰਜ਼ਾ ਦਾ ਜਾਇਜ਼ਾ ਲੈਣ ਦੇ ਮੰਤਵ ਦੇ ਨਾਲ ਵਿਧਾਇਕ ਗੁਰਪ੍ਰੀਤ ਸਿੰਘ ਬੱਸੀ ਗੋਗੀ ਨੇ ਵਿਸ਼ੇਸ਼ ਤੌਰ ਤੇ ਜੈਨਪੁਰ ਪੁਲੀ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਵੱਲੋਂ ਉਚੇਚੇ ਤੌਰ ਤੇ ਸੰਬੰਧਿਤ ਮਹਿਕਮੇ ਸੀਵਰੇਜ ਬੋਰਡ, ਮਿਊਨਿਸਪਲ ਕਾਰਪੋਰੇਸ਼ਨ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਸੀ, ਪਰ ਮੌਕੇ ਉੱਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਨਹੀਂ ਪਹੁੰਚੇ। ਵਿਧਾਇਕ ਗੋਗੀ ਨੇ ਮੌਜੂਦ ਅਧਿਕਾਰੀਆਂ ਪਾਸੋਂ ਬੁੱਢੇ ਦਰਿਆ ਦੀ ਵੀਡੀਓ ਅਤੇ ਐਮਐਲਡੀ ਵੀ ਚੈੱਕ ਕਰਵਾਈ ਅਤੇ ਪਾਣੀ ਦੇ ਸੈਂਪਲ ਵੀ ਭਰਵਾਏ। ਇਸ ਤੋਂ ਇਲਾਵਾ ਗੋਗੀ ਨੇ ਬੁੱਢੇ ਦਰਿਆ ਦੇ ਵਿੱਚ ਪੈ ਰਹੀ ਡਾਈਂਗਾਂ ਦੇ ਕੈਮੀਕਲ ਯੁਕਤ ਪਾਣੀ ਦਾ ਮੁੱਦਾ ਵੀ ਚੁੱਕਿਆ, ਜਿਸ ਉੱਤੇ ਅਧਿਕਾਰੀਆਂ ਨੇ ਅਜਿਹੇ ਹੋਣ ਤੋਂ ਇਨਕਾਰ ਕੀਤਾ ਤਾਂ ਵਿਧਾਇਕ ਗੋਗੀ ਨੇ ਬੁੱਢੇ ਦਰਿਆ ਦੇ ਵਿੱਚ ਪੈ ਰਹੇ ਡਾਈਂਗਾਂ ਦੇ ਪਾਣੀ ਦੀ ਵੀਡੀਓ ਅਧਿਕਾਰੀਆਂ ਨੂੰ ਦਿਖਾਈ, ਜਿਸ ਉੱਤੇ ਅਧਿਕਾਰੀਆਂ ਨੇ ਚੁੱਪੀ ਧਾਰ ਲਈ, ਜਦਕਿ ਪੀਪੀਸੀਬੀ ਵੱਲੋਂ ਪਹੁੰਚੇ ਐਕਸੀਅਨ ਕੁਝ ਸਮੇਂ ਬਾਅਦ ਹੀ ਮੌਕੇ ਤੇ ਚੱਲਦੇ ਬਣੇ। ਵਿਧਾਇਕ ਗੋਗੀ ਨੇ ਸਪਸ਼ਟ ਕੀਤਾ ਕਿ ਬੁੱਢਾ ਦਰਿਆ ਪੰਜਾਬ ਉੱਤੇ ਇੱਕ ਦਾਗ ਹੈ, ਜਿਸ ਨੂੰ ਧੋਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਯਤਨ ਕਰ ਰਹੀ ਹੈ ਅਤੇ ਕਰਦੀ ਰਹੇਗੀ, ਕਿਉਂਕਿ ਇਹ ਪੰਜਾਬ ਦੇ ਨਾਲ ਰਾਜਸਥਾਨ ਅਤੇ ਹੋਰ ਸਟੇਟਾਂ ਨੂੰ ਵੀ ਕੈਂਸਰ ਵੰਡ ਰਿਹਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ gurpreet bassi gogi ਨੇ ਦੱਸਿਆ ਕਿ ਉਹਨਾਂ ਨੇ ਬੁੱਢੇ ਦਰਿਆ ਦੇ ਪਾਣੀ ਦੀ ਮੋਨੀਟਰਿੰਗ ਚੈੱਕ ਕਰਵਾਈ ਹੈ, ਜਿਸ ਦਾ ਬਾਇਓ ਐਕਸ਼ਨ ਡਿਮਾਂਡ 128 ਆਇਆ ਹੈ, ਜੋ ਕਿ 30 ਚਾਹੀਦਾ ਹੈ। ਇਸ ਮੌਕੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਹੋਰ ਕੀ ਕੁਝ ਆਖਿਆ ਗਿਆ, ਤੁਸੀਂ ਵੀ ਜ਼ਰੂਰ ਸੁਣੋ।
75 ਨੇ।
ਟੋਟਲ 200, 200, 250 ਕਹਿ ਸਕਦੇ ਹਾਂ?
ਲਗਭਗ ਜੀ।
200, 250, ਰਾਈਟ? ਇਸ ਤੋਂ ਬਾਅਦ ਤਾਂ ਨਹੀਂ ਕਹਿੰਦਾ?
ਬਿਲਕੁਲ। ਇਹ ਜਿਹੜੇ ਸੀਟੀਪੀ ਵਾਲੇ ਤੇ ਦੂਜੇ ਜਿਹੜੇ ਸਕੈਟਰਡ ਵੱਖਰੇ।
ਮੈਕਸਿਮਮ 300 ਲਾ ਲਈਏ?
ਹਾਂਜੀ।
ਇਸ ਤੋਂ ਬਾਅਦ ਤਾਂ ਨਹੀਂ?
ਨਹੀਂ।
ਜੇ ਹੁਣ ਇਹ ਤੁਹਾਨੂੰ ਮੈਂ ਬਹਾਦਰ ਕੇ ਰੋਡ ਤੇ ਲੈ ਜਾ, ਜਿਹੜੇ ਸ਼ਿਵਪੁਰੀ ਦੇ ਅੰਦਰ ਵਾੜਦੇ ਆ ਗਲੀਆਂ 'ਚ, ਜਿਹੜਾ ਉੱਥੇ ਦਾ ਪ੍ਰਿੰਟਿੰਗ ਵਾਲਾ ਪਾਣੀ ਆ ਸਾਰਾ ਦੂਜਾ ਤੀਜਾ, ਉਹ ਤੁਸੀਂ ਇਹਨਾਂ ਨੂੰ ਵਿੱਚ ਨਹੀਂ ਲੈਂਦੇ?
ਜੀ। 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 ਉਹ ਸਰ ਜਿਹਦਾ ਵੱਲ ਸਾਡੇ ਕੋਲ ਤੇ ਸਾਰੇ ਜਿਹੜਾ ਵੀ ਕੋਈ ਆਇਡੈਂਟੀਫਾਈ ਹੁੰਦਾ ਸੀ, ਨਾਲ ਹੀ ਕਨੈਕਸ਼ਨ ਕਟਵਾ ਦਿੰਦੇ ਜੀ।
ਨਹੀਂ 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 ਨਹੀਂ, ਪੋਲੂਸ਼ਨ ਬੋਰਡ ਦਾ ਕੰਮ ਕੀ ਹੁੰਦਾ?
ਜੋ ਕੰਮ ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਦਫ਼ਤਰਾਂ 'ਚ ਏਸੀ ਥੱਲੇ ਬੈਠਣਾ ਆਪਾਂ? ਫਿਰ ਇਹ ਆਪਾਂ ਏਸੀ ਥੱਲੇ ਬੈਠੇ ਹਾਂ। ਅਸੀਂ ਆ ਦੇਖੋ, ਆਹ ਪਸੀਨਾ ਆਇਆ ਨਾ, ਕਿਹਦੇ ਲਈ ਆ?
ਅਸੀਂ ਤਾਂ ਜੀ ਬਿਲਕੁਲ ਜੀ।
ਮੈਂ ਇੱਥੇ ਕੋਈ ਰਾਜਨੀਤੀ ਕਰਨ ਨਹੀਂ ਆਇਆ।
ਜੀ।
ਅਸੀਂ ਪੰਜਾਬ ਦੇ ਲੋਕਾਂ ਲਈ ਖੜੇ ਆ।
ਜੀ।
ਘੱਟੋ ਘੱਟ 15 ਤੋਂ 20 ਹਜ਼ਾਰ ਜਿਹੜੇ ਘਰਾਂ 'ਚ ਯੂਨਿਟ ਚੱਲਦੇ ਨੇ, ਉਹ ਜਨਾਬ ਕੋਲ, ਇਹਨਾਂ ਕੋਲ ਪੈਨਲ ਤੇ ਹੀ ਹੈ ਨਹੀਂ। ਜਵਾਬ ਦੇ ਦੇਣ।
15-20 ਹਜ਼ਾਰ।
ਯੈਸ, ਮੈਂ ਲੈ ਕੇ ਚੱਲੂ ਤੁਹਾਨੂੰ ਗਲੀ ਗਲੀ, ਮਾਧੋਪੁਰੀ, ਸ਼ਿਵਪੁਰੀ, ਚਲੋ ਚਲੋ।
ਸਾਨੂੰ ਇਦਾਂ ਨਾ ਜੀ, ਸਾਨੂੰ ਜਿਹੜੀ ਵੀ ਕੋਈ ਹੈਗੀ ਆ, ਅਸੀਂ ਤਾਂ ਦੇਖੋ ਸਾਡੇ ਪੋਲੂਸ਼ਨ ਕੰਟਰੋਲ ਬੋਰਡ
ਨਹੀਂ ਨਹੀਂ ਨਹੀਂ
ਰਿਬਨ ਕਰ ਲੈਣ ਦੇ, ਹਲਕਾ ਥੱਲੇ
ਦੀਆਂ ਟੀਮਾਂ ਜਿਹੜੀਆਂ ਉਹ ਆਇਡੈਂਟੀਫਿਕੇਸ਼ਨ ਕਰਦੀਆਂ ਰਹਿੰਦੀਆਂ।
ਸਰ, ਸਰ, ਸਰ,
ਰੱਖ ਲੈ, ਹਲਕਾ ਕੁ ਥੱਲੇ ਰੱਖ ਲੈ, ਉਹ ਹਲਕਾ ਥੱਲੇ ਰੱਖ ਲੈ, ਮਾੜਾ ਥੱਲੇ,
ਅਗਰ ਕੋਈ ਮਤਲਬ ਆਇਡੈਂਟੀਫਿਕੇਸ਼ਨ ਕਿਸੇ ਨੂੰ ਲੱਗਦਾ ਵੀ ਕੋਈ ਇਲੀਗਲ ਚੱਲਦੀ ਆ, ਉਹ ਸਾਨੂੰ ਲਿਸਟ ਪ੍ਰੋਵਾਈਡ ਕਰਾਓ ਅੱਜ ਹੀ ਸ਼ਾਮ ਤੱਕ।
ਅਸੀਂ ਕਿਉਂ ਕਰਾਈਏ?
ਮਾੜਾ ਥੱਲੇ ਰੱਖ ਲੈ ਜਾ।
ਸਰ ਅਸੀਂ ਤਾਂ ਕਰ ਰਹੇ ਹਾਂ ਨਾ ਜੀ, ਅਸੀਂ ਤਾਂ ਕਰ ਰਹੇ ਹਾਂ ਸਰ।
ਤੁਸੀਂ ਆਪਣੀ ਸਰਵੇ ਕਰਾਓ ਸਰ, ਸਰਵੇ ਕਰਾਓ। ਨਹੀਂ, ਸਰਵੇ ਕਰਾਓ
ਸਰ ਇਹ ਅਸੀਂ ਦੇਖੋ ਅਸੀਂ ਕਰ ਰਹੇ ਹਾਂ, ਸਾਡੇ ਕੋਲ ਹਜੇ ਵੀ ਕੰਪਿਊਟਰਾਂ ਵਿੱਚ ਲਿਸਟਾਂ ਹੈਗੀਆਂ ਜਿਹੜੇ ਕਨੈਕਸ਼ਨ ਕਟਵਾਏ ਹੋਏ ਨੇ, ਜਦੋਂ ਮਰਜ਼ੀ ਅਵੇਲੇਬਲ ਹੈਗੇ ਨੇ ਜੀ।
ਤੁਸੀਂ। ਫਿਰ ਜਿਹੜੀਆਂ ਡਾਇਰੈਕਟ ਸੀਟੀਪੀ ਤੋਂ ਬਿਨਾਂ ਡਾਈਂਗਾਂ ਦਾ ਪਾਣੀ ਸਿੱਧਾ ਜਾ ਰਿਹਾ, ਉਹ ਤੁਸੀਂ
ਜੀ ਸਿੱਧਾ ਤਾਂ ਸਰ ਕਿਸੇ ਦਾ ਵੀ ਨਹੀਂ ਜਾ ਰਿਹਾ, ਉਹਨਾਂ ਜਿਹੜੇ 12+36 ਨੇ ਉਹਨਾਂ ਦੇ ਆਪਦੇ ETP ਲੱਗੇ ਹੋਏ ਨੇ
ਓਕੇ ਆ ਲਓ। ਇੱਕ ਮਿੰਟ, ਔਨ ਮੈਂ ਤਾਂ ਸਾਰੀਆਂ ਚੀਜ਼ਾਂ ਤੇ ਨਾ ਵਿਦ ਰਿਕਾਰਡ ਗੱਲ ਕਰੂੰਗਾ ਦੋਸਤ।
ਜੀ।
ਤੁਸੀਂ ਭਰਾ ਗੋਗੀ ਲਈ ਹੋ, ਬਸ ਛੱਡੋ।
ਹਾਂਜੀ, ਕਿਉਂਕਿ ਮੰਨਦੇ ਹੋ ਫਿਰ ਗੜਬੜ ਹੈਗੀ ਹੈ ਜੀ?
ਆ ਗੱਲ ਇਹ ਆ, ਤੁਹਾਡੇ ਸਾਹਮਣੇ ਐਕਸੀਅਨ ਹੀ ਭੱਜ ਗਿਆ ਸੀਵਰੇਜ ਉਹਦਾ, ਪੋਲੂਸ਼ਨ ਦਾ।
ਹੂੰ ਹੂੰ
ਉਹ ਕੋਈ ਜਵਾਬ ਨਹੀਂ ਬੋਲਤਾ, ਉਹਦੇ ਕੰਮ ਦੇ ਪਏ ਸੀ, ਰਾਈਟ? ਜਦੋਂ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ, ਫਿਰ ਤੁਸੀਂ ਇੱਥੇ ਆਏ ਕੀ ਕਰਨ ਹੋ?
ਮਾੜਾ ਅਮਨੀਤ ਮਾੜਾ ਉੱਪਰ ਚੱਕੀ।
ਅਸੀਂ ਤਾਂ ਤੁਹਾਡੇ ਤੋਂ ਜਵਾਬ ਮੰਗਦੇ ਆ ਭਾਈ। ਸਾਡੀ ਸਰਕਾਰ ਤੁਸੀਂ ਲੋਕ ਕਿਉਂ ਬਦਨਾਮ ਕਰਦੇ ਹੋ? ਉੱਧਰ ਮਾਨ ਸਾਹਿਬ ਕੰਮ ਕਰ ਰਹੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨੀ, ਅੱਜ ਵੀ ਚੀਫ ਇੰਜੀਨੀਅਰ ਸਾਹਿਬ ਉੱਥੇ ਬੁਲਾਏ ਹੋਏ ਨੇ ਤੇ ਇੱਧਰ ਮੈਂ ਲੱਗਿਆ ਹੋਇਆ। ਅਸੀਂ ਵੀ ਇੱਥੋਂ ਰਿਪੋਰਟ ਭੇਜਣੀ ਆ ਭਾਈ, ਇਹ ਥੱਲੇ ਆਇਆ ਜੂਨੀਅਰ, ਅਸੀਂ ਉਹਨਾਂ ਦੇ ਅਸੀਂ ਰਿਪੋਰਟ ਗਰਾਸ ਰੂਟ ਦੀ ਐਕਚੁਅਲ ਰਿਪੋਰਟ ਦੇਣ ਲਈ ਸਾਨੂੰ ਕਿਹਾ ਗਿਆ ਮਾਨ ਸਾਹਿਬ ਵੱਲੋਂ। ਤੇ ਜੇ ਅੱਜ ਇਹ ਉੱਠ ਕੇ ਅਫਸਰ ਸਾਨੂੰ ਅੱਖਾਂ ਕੱਢਣਗੇ ਇਹ ਵਾਲੇ ਜਿਹੜੇ ਤਾਂ ਨਾਲੇ ਤਾਂ ਕੰਮ ਕਰਦੇ ਨੇ ਸਾਰਾ ਪੁੱਠਾ ਇੱਦਾਂ, ਫਿਰ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ, ਰਾਈਟ? ਤੇ ਕੋਈ ਗੱਲ ਨਹੀਂ, ਇਹ ਅਫਸਰ ਬਾਰੇ ਮਾਨ ਸਾਹਿਬ ਨੂੰ ਰਿਪੋਰਟ ਭੇਜ ਦਿਆਂਗੇ, ਇਹਦਾ ਕੀ ਕਰਨਾ ਆਪਣੇ ਆਪ ਦੇਖ ਲੈਣਗੇ।
ਸਰ, ਲੱਗਦਾ ਕਿ ਵੱਡੀ ਧਾਂਦਲੀ ਜਿਹੜੀ ਚੱਲ ਰਹੀ ਹੈ ਜਿਸ ਤਰ੍ਹਾਂ ਦੀ
ਤੁਹਾਡੇ ਸਾਹਮਣੇ ਹੈ ਜੀ, ਮੈਂ ਤਾਂ ਔਨ ਰਿਕਾਰਡ ਤੁਹਾਨੂੰ ਇਸ ਲਈ ਸਾਰਾ ਮੀਡੀਆ ਸਤਿਕਾਰਯੋਗ ਸਾਰੇ ਅਫਸਰ ਆ ਖੜੇ ਨੇ ਇੱਥੇ, ਸਭ ਦੇ ਸਾਹਮਣੇ ਖੁੱਲੀ ਕਿਤਾਬ ਹੈ ਇਹ।
ਮੁੱਖ ਮੰਤਰੀ ਪੰਜਾਬ ਵੀ ਅੱਜ ਮੀਟਿੰਗ ਕਰ ਰਹੇ ਨੇ।
ਬਿਲਕੁਲ ਕਰ ਰਹੇ ਨੇ, ਬੁੱਢੇ ਨਾਲੇ ਦੇ ਉੱਤੇ ਕਰ ਰਹੇ ਨੇ ਔਰ ਸਾਨੂੰ ਮਾਣ ਆਪਣੇ ਮਾਣ ਤੇ
ਤੇ ਜਿਹੜਾ ਪਾਣੀ ਤੁਸੀਂ ਦਿਖਾਇਆ ਵੀਡੀਓ ਦੇ ਵਿੱਚ ਰਾਤ ਨੂੰ ਡਾਈਂਗ ਦਾ ਜਿਹੜਾ ਪੈ ਰਿਹਾ ਸੀਗਾ, ਉਹ ਕਹਿੰਦੇ ਜੀ ਇਹ ਪਾਣੀ ਕੋਈ ਹੋਰ ਹੈ ਜੀ, ਐਮਐਲਟੀ 'ਚ ਹੋ ਕੇ ਆ ਰਿਹਾ
ਆ ਤੁਹਾਡੇ ਸਾਹਮਣੇ। ਹਾਂ ਸੀ ਆਪਣਾ ਪਿੱਛਾ ਛੁਡਾ ਰਹੇ ਨਾ, ਆਪਣੀ ਚੋਰੀ ਜਿਹੜੀ ਇਹਨਾਂ ਨੇ ਕੀਤੀ ਆ, ਔਨ ਰਿਕਾਰਡ ਦਿਖਾ ਰਿਹਾ ਮੈਂ, ਜਾਓ ਜਾ ਕੇ ਦੁਬਾਰਾ ਚੈੱਕ ਕਰ ਲਓ।
ਜੀ।
ਇੱਕ ਡੈਂਗਾ ਦਾ ਸਰ, ਤੁਸੀਂ ਕਿਹਾ ਡੈਂਗਾ ਕਾਫੀ ਜਿਹੜੀ ਇਲੀਗਲ ਪਾਣੀ ਪਾ ਰਹੀਆਂ।
ਹਾਂ ਬਿਲਕੁਲ, ਮੈਂ ਤਾਂ ਦੇਖੋ ਜਿਹੜੀਆਂ ਡਾਈਂਗਾਂ ਸੀਟੀਪੀ ਦੇ ਐਸਟੀਪੀ ਦੇ ਥਰੂ ਆਉਂਦੀਆਂ, ਠੀਕ ਹੈ, ਗੁੱਡ ਆ, ਸਾਰੀਆਂ ਡਾਈਂਗਾਂ ਮਾੜੀਆਂ ਨਹੀਂ ਹੈਗੀਆਂ। ਕੁਝ ਲੋਕ ਜਿਹੜੇ ਇਹਨਾਂ ਦੇ ਵਿੱਚੋਂ ਗਲਤ ਤਰੀਕੇ ਨਾਲ ਉਹਨੂੰ ਪਾਣੀ ਸੁੱਟਦੇ ਨੇ ਡਾਇਰੈਕਟ, ਸਾਡੀ ਲੜਾਈ ਉਹਨਾਂ ਨਾਲ ਆ ਕਿ ਵੀ ਉਹ ਕਿਰਪਾ ਕਰਕੇ ਪੰਜਾਬ ਤੇ ਸਾਡੇ ਲੋਕਾਂ ਤੇ ਰਹਿਮ ਕਰਨ, ਸਿਰਫ ਆਪਣੇ ਲਾਲਚ ਪਿੱਛੇ, ਆਪਣੇ ਘਰ ਦੇ ਲਾਲਚ ਪਿੱਛੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਸਾਡੀ ਸਰਕਾਰ ਨੂੰ ਬਦਨਾਮ ਨਾ ਕਰਨ।
ਐਮਐਲਏ ਸਾਹਿਬ, ਜਿਹੜੇ ਡੈਰੀਆਂ ਦਾ ਤੁਸੀਂ ਗੱਲ ਕਰ ਰਹੇ ਹੋ, ਡੈਰੀਆਂ ਕੁਝ ਤਾਂ ਚਲੋ ਨੋਟ ਦੇ ਵਿੱਚ ਹੈਗੀਆਂ ਨੇ, ਪਰ ਕੁਝ ਜਿਹੜੀਆਂ ਮਹੱਲੇ ਦੇ ਵਿੱਚ ਕਈਆਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹ ਜਿਹੜੇ ਖੁੱਲੇ ਆਮ ਜਿਹੜਾ ਕਹਿ ਲਓ ਕਿ ਜਦੋਂ ਗੋਹਾ ਮੱਝਾਂ ਕਰਦੀਆਂ ਨੇ ਤੇ ਉਹ ਪਾਣੀ ਨਾਲ ਸਮਰਸੀਬਲ ਲੱਗੇ ਹੋਏ ਆ,
ਖੋਲੀਆਂ ਹੋਈਆਂ ਜੀ, ਬੁੱਢੇ ਦਰਿਆ ਦੇ ਕੰਢੇ ਖੋਲੀਆਂ ਹੋਈਆਂ ਕਿਸੇ ਨੇ ਇੱਧਰ ਸ਼ਿਵਪੁਰੀ ਏਰੀਏ 'ਚ ਵੀ, ਉਧਰ ਵੀ ਤਾਜਪੁਰ ਦੇ ਸਿੱਧਾ।
ਦੇਖੋ
ਪਾਣੀ ਨਾਲ ਉਹ ਸਿੱਧਾ ਨਾਲੇ 'ਚ ਰੋੜ ਦਿੱਤਾ ਜਾਂਦਾ ਹੈ
ਬਿਲਕੁਲ ਅਸੀਂ ਉਹ ਡੈਰੀ ਵਾਲਿਆਂ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਲਾ ਰਹੇ ਹਾਂ ਵੀ ਤੁਸੀਂ ਵੀ ਆਪੋ ਆਪਣੇ ਭਾਈ ਪਲਾਂਟਾਂ ਤੇ ਭੇਜੋ ਗੋਹਾ, ਠੀਕ ਆ।
ਹੂੰ
ਪਲੱਸ ਡਾਈਂਗ ਵਾਲਿਆਂ ਨੂੰ ਰਿਕੁਐਸਟ ਲਾ ਰਹੇ ਹਾਂ ਭਾਈ ਤੁਸੀਂ ਸੀਟੀਪੀ ਦੇ ਥਰੂ ਟਰੀਟ ਕਰਕੇ ਪਾਣੀ ਪਾਓ, ਠੀਕ ਆ।
ਜੀ।
ਪਲੱਸ ਜਿਹੜੀਆਂ ਛੋਟੀਆਂ ਇਕਾਈਆਂ ਨੇ ਉਹਨਾਂ ਨੂੰ ਕਿਰਪਾ ਕਰ ਰਹੇ ਹਾਂ ਵੀ ਤੁਸੀਂ ਵੀ ਨਾਲ ਜੁੜੋ, ਤਾਂ ਕਿ ਯਾਰ ਇਹ ਸਾਰਿਆਂ ਦਾ ਭਲਾ, ਇਕੱਲੇ gurpreet gogi ਦਾ ਨਹੀਂ ਹੈ। ਸਰਕਾਰ ਇਸ ਚੀਜ਼ ਲਈ ਬਹੁਤ ਸੀਰੀਅਸ ਆ।
ਨਹੀਂ, ਅੱਜ ਤੁਸੀਂ ਇੱਕ ਹੋਰ ਵੱਡਾ ਮੁੱਦਾ ਚੱਕਿਆ ਕਿ 12 ਤੋਂ 15,000 ਜਾਂ 20,000 ਜਿਹੜੇ ਨੇ ਛੋਟੇ ਯੂਨਿਟ ਘਰਾਂ 'ਚ ਲੱਗੇ ਨੇ, ਜਿਹੜੇ ਕਿ ਕੈਮੀਕਲ ਵਾਲਾ ਪਾਣੀ ਸਿੱਧਾ ਪਾ ਰਹੇ ਨੇ, ਉਹਨਾਂ ਨੂੰ ਲੈ ਕੇ ਕਾਰਵਾਈ ਹੋਊ?
ਯੈਸ ਯੈਸ, ਪਾ ਰਹੇ ਨੇ। ਮੈਨੂੰ ਕਿਹੜਾ ਸੁਪਨੇ ਆਉਂਦੇ ਨੇ? ਨਹੀਂ, ਕਾਰਵਾਈ ਨਹੀਂ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆਪਣੇ ਪਰਿਵਾਰ ਨੇ, ਰੋਟੀ ਤਾਂ ਉਹਨਾਂ ਨੇ ਵੀ ਖਾਣੀ ਹੈ, ਕਿ ਕਿਰਪਾ ਕਰਕੇ ਬੁੱਢੇ ਨਾਲੇ 'ਚ ਡਾਇਰੈਕਟ ਪਾਣੀ ਨਾ ਪਾਓ, ਸੀਟੀਪੀ ਦੇ ਥਰੂ ਆਪਣਾ ਪਾਣੀ ਭੇਜੋ, ਉਹਦੇ ਕਨੈਕਸ਼ਨ ਲਓ।
ਸਰ, ਇਹ 'ਚ ਇੱਕ ਵੱਡੀ ਨਲਾਇਕੀ ਪੋਲਿਊਸ਼ਨ ਬੋਰਡ ਦੀ ਹੈਗੀ ਹੈ।
101% ਪੋਲਿਊਸ਼ਨ ਬੋਰਡ ਤੇ ਸੀਵਰੇਜ ਬੋਰਡ ਦੋਨੋਂ ਇਸ ਚੀਜ਼ ਦੇ ਪੱਕੇ ਤੇ ਪੱਕੇ ਗੁਨਾਹਗਾਰ ਨੇ। ਮੈਂ ਕਹਿ ਰਿਹਾ ਔਨ ਰਿਕਾਰਡ ਕੈਮਰੇ ਦੇ ਉੱਤੇ।
ਸਰ, ਕੋਈ ਕਾਰਵਾਈ ਹੋਊਗੀ?
ਤੇ ਸਰ, ਕਾਰਵਾਈ
ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਨਹੀਂ
ਕਿਉਂਕਿ
ਕਿੱਦਾਂ
ਦੇਖੋ,
ਲਗਾਤਾਰ ਸਵਾਲ ਤਾਂ।
ਹੋਊਗੀ ਸਰ?
ਨਹੀਂ ਕਾਰਵਾਈ ਦੇਖੋ, ਨਹੀਂ
ਲਾਸਟ ਟਾਈਮ ਵੀ ਕਿਸ਼ਤੀ
ਦੇਖੋ, ਜਿਹਦੇ ਸ਼ਹਿਰ ਦੇ ਤੇ
ਦੇਖੋ
ਚਲਾਈ ਸੀਗੀ।
ਸੀਵਰੇਜ ਚ ਪੈ ਰਿਹਾ ਕਾਰਪੋਰੇਸ਼ਨ।
ਮਾਨ ਸਾਹਿਬ ਨਹੀਂ ਕਿਸ਼ਤੀ ਚਲਾਈ ਨਹੀਂ ਸੀ, ਕਿਸ਼ਤੀ 'ਚ ਮੀਟਰ ਲੈ ਕੇ ਪਾਣੀ ਨਾਪਿਆ ਸੀ।
ਹਾਂਜੀ,
ਠੀਕ ਹੈ।
ਚਲਾਣੀ ਮੈਨੂੰ ਕੋਈ ਸ਼ੌਕ ਨਹੀਂ, ਕੋਈ ਡਲ ਲੇਕ ਨਹੀਂ ਜਿੱਥੇ ਮੈਂ ਕਿਸ਼ਤੀ ਚਲਾਉਣੀ ਸੀ। ਮੀਟਰ ਲੈ ਕੇ ਗਿਆ ਸੀ ਆਪਣੀ ਜਾਨ ਜੋਖਮ 'ਚ ਪਾ ਕੇ ਕਿ ਚੱਲ ਜੇ ਮੈਨੂੰ ਕੁਛ ਦਾ ਕੋਈ ਨਹੀਂ, ਪੰਜਾਬ ਦੇ ਲੋਕ ਬਚਣ। ਪਰ ਕਹਿਣ ਦਾ ਮਤਲਬ ਆ ਸਾਡੇ ਸਰਕਾਰ ਪੂਰੀ ਸੁਚੇਤ। ਅੱਜ ਵੀ ਮਾਨ ਸਾਹਿਬ ਨੇ ਉੱਥੇ ਮੀਟਿੰਗ ਬੁਲਾਈ ਹੋਈ ਆ, ਬੁੱਢੇ ਨਾਲੇ ਦੇ ਉੱਤੇ ਡੇਲੀ ਮੀਟਿੰਗਾਂ ਚੱਲਦੀਆਂ ਨੇ। ਅਸੀਂ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਮਤਲਬ ਸਰਕਾਰ ਚਾਹੁੰਦੀ ਹੈ ਲੋਕਾਂ ਦਾ ਭਲਾ ਹੋਵੇ, ਪਰ ਕੁਝ
ਧੰਨਵਾਦ,
ਸਰਕਾਰ ਤਾਂ ਚਾਹੁੰਦੀ ਆ, ਸਰਕਾਰ ਤਾਂ ਚਾਹੁੰਦੀ ਆ ਜਿਹੜੀ ਇੱਦਾਂ ਦੇ ਵਿੱਚ ਬਲੈਕ ਸ਼ੀਪਸ ਨੇ, ਜਿਹੜੀਆਂ ਸ਼ਰੇਆਮ ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੋਇਆ, ਸਰੀਆ ਫਸਿਆ ਹੋਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ how to talk, ਠੀਕ ਹੈ ਨਾ, ਤੇ ਐਸੇ ਅਫਸਰਾਂ ਦਾ ਇੱਥੇ ਰਹਿਣਾ ਕੋਈ ਵਧੀਆ ਗੱਲ ਨਹੀਂ ਹੈ।
ਲੋਕ ਚਾਹੁੰਦੇ ਕਿ ਨਹੀਂ ਹੋਵੇ। ਜੀ।
ਸਰ, ਕਹਿੰਦੇ ਨੇ ਕਿ ਕੁਝ ਡਾਈਂਗ ਇੰਡਸਟਰੀ ਦੇ ਜਿਹੜੇ ਲੋਕ ਹੈਗੇ ਨੇ, ਉਹ ਕਾਂਗਰਸੀ ਹੈਗੇ ਨੇ ਜਿਹੜੇ ਇਸ ਦਾ।
ਯਾਰ ਇੱਥੇ ਪਾਰਟੀ ਕੋਈ ਨਹੀਂ ਹੈ। ਦੇਖੋ ਕੋਈ ਇਹ ਮੇਰੀ ਗੱਲ ਸੁਣੋ ਜੀ, ਭਾਵੇਂ ਇੱਥੇ ਅਸੀਂ ਹੋਈਏ ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਸਿੱਕਾ ਚੱਲਦਾ ਹੋਊਗਾ ਕਿਸੇ ਦਾ।
ਬਸ ਜਿਹੜਾ ਕਾਨੂੰਨ ਕੋਈ ਗਲਤ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ।
ਧੰਨਵਾਦ।
Thank you.
ਕਿਉਂ ਸਰ, ਕੀ ਕਾਰਨ ਅੱਜ ਕਹਿੰਦੇ ਟੀਮ ਵੀ ਨਾਲ ਆਈ ਹੋਈ ਹੈ ਜੀ?
ਦੇਖੋ, ਮੇਰੇ ਨਾਲ ਮੇਰੇ ਸਤਿਕਾਰਯੋਗ ਅਫਸਰ ਸਾਰੇ ਸੀਵਰੇਜ ਬੋਰਡ ਦੇ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਤੋਂ ਇੰਦਰਪਾਲ ਜੀ ਔਰ ਸਾਡੇ ਬਲਰਾਜ ਸਿੰਘ ਜੀ ਡਰੇਨੇਜ ਤੋਂ, ਸਾਰੇ ਐਕਸੀਅਨ ਸਾਹਿਬ ਉੱਥੇ ਪਹੁੰਚੇ ਨੇ, ਪਰ ਪੋਲਿਊਸ਼ਨ ਬੋਰਡ ਵਾਲੇ ਇਹਦੇ 'ਚ ਨਦਾਰਦ ਨੇ।
ਹਾਂਜੀ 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 ਹਾਂਜੀ। ਇੱਕ ਘੰਟੇ ਤੋਂ ਹੋ ਗਿਆ ਜ਼ਿਆਦਾ ਸਮਾਂ।
ਹਾਂ, ਇੱਕ ਘੰਟੇ ਤੋਂ ਮੇਰਾ ਖਿਆਲ 4-5 ਵਾਰ ਜੇਸੀ ਸਾਹਿਬ ਨੇ ਫੋਨ ਕੀਤਾ, ਔਨ ਰਿਕਾਰਡ ਆ, ਸਾਹਮਣੇ ਖੜ੍ਹੇ ਨੇ, ਤੇ ਆਏ ਨਹੀਂ।
ਹਾਂਜੀ
ਕਿਉਂ ਨਹੀਂ ਆਏ ਇਹ ਵਜ੍ਹਾ ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਹ ਮੁੱਦਾ ਬੜਾ ਗੰਭੀਰ ਆ ਤੇ ਜੋ ਮੌਕੇ ਤੇ ਸਤਿਕਾਰਯੋਗ ਸਾਡੇ ਐਕਸੀਅਨ ਸਾਹਿਬ ਖੜ੍ਹੇ ਨੇ ਸੀਵਰੇਜ ਬੋਰਡ ਦੇ ਬਲਰਾਜ ਜੀ, ਇਹਨਾਂ ਤੋਂ ਅੰਦਰ ਮੋਨੀਟਰਿੰਗ ਵੀ ਚੈੱਕ ਕਰਾਈ ਆ।
ਹਾਂਜੀ ਹਾਂਜੀ ਹਾਂਜੀ।
ਜੋ BOD 30 ਚਾਹੀਦਾ ਨਾ ਜੀ, ਲੈਸ ਦੈਨ 30 ਚਾਹੀਦਾ, ਜੋ ਕਿ ਇਸ ਟਾਈਮ 128 ਹੈ, 128 ਆ, ਉਹ ਵੀ ਵੱਧ ਆ।
ਲੈਸ ਦੈਨ 30।
ਤੇ ਜਿਹੜਾ COD ਆ ਉਹ ਹੁਣ ਟੈਕਨੀਕਲੀ ਉਹੀ ਆ ਕੇ ਜਨਾਬ ਨੇ ਦੱਸਣਾ ਸੀ, ਉਹ ਹਜੇ ਪਹੁੰਚੇ ਨਹੀਂ। ਪਰ ਜੋ ਸਾਡੇ ਕੋਲ ਚੀਜ਼ ਆਈ ਉਹ 2400 ਕੁਛ ਦੀ ਹੈਗੀ ਔਨ ਰਿਕਾਰਡ ਆ, ਉਹ ਪਤਾ ਨਹੀਂ ਉਹ ਆ ਕੇ ਦੱਸਣ ਵੀ ਇਹ ਸਹੀ ਹੈ ਗਲਤ ਆ।
ਠੀਕ ਹੈ ਜੀ।
ਔਰ ਜੋ ਇੱਥੇ ਪਾਣੀ ਦਾ ਫਲੋ ਆ, ਜੋ ਸਤਿਕਾਰਯੋਗ ਸਾਡੇ ਸੀਵਰੇਜ ਬੋਰਡ ਵਾਲਿਆਂ ਨੇ, ਡਰੇਨੇਜ ਵਾਲਿਆਂ ਨੇ ਦਿਖਾਇਆ ਮੈਜਰਮੈਂਟ 853 ਦੀ ਦਿਖਾਈ MLD ਦੀ, ਜਦਕਿ ਜਿਹੜੀ ਮੇਰੇ ਕੋਲ ਰਿਪੋਰਟ ਔਨ ਰਿਕਾਰਡ ਉਹ ਹੈਗੀ ਆ 1533 MLD ਦੀ, ਰਾਈਟ।
ਹਾਂਜੀ।
ਦੋਨੋਂ ਚੀਜ਼ਾਂ ਤੇ ਇੱਥੇ ਦੇਖੋ ਕਿੰਨਾ ਡਿਫਰ ਆ। ਸੈਕਿੰਡ, ਅਸੀਂ ਇੱਥੇ ਸੈਂਪਲ ਭਰਿਆ ਤੁਹਾਡੇ ਕੈਮਰੇ ਦੇ ਰਾਹੀਂ, ਤੁਸੀਂ ਦੇਖ ਲਿਆ। ਦੇਖੋ ਗੱਲ ਇਹ ਆ ਵੀ ਸਾਡੀ ਜੋ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਹੈ, 0% ਟੋਲਰੈਂਸ ਤੇ ਆ ਕਰਪਸ਼ਨ ਦੇ ਉੱਤੇ।
ਸਾਡਾ ਕੰਮ ਆ ਲੋਕਾਂ ਨੂੰ ਅੱਛੀ ਹੈਲਥ ਡਿਲੀਵਰ ਕਰਨਾ, ਅੱਛਾ ਇਨਫਰਾਸਟ੍ਰਕਚਰ ਡਿਲੀਵਰ ਕਰਨਾ ਔਰ ਅੱਛਾ ਐਨਵਾਇਰਮੈਂਟ ਦੇਣਾ, ਅੱਛੀ ਐਜੂਕੇਸ਼ਨ ਦੇਣੀ ਬੱਚਿਆਂ ਨੂੰ। ਪਰ ਉਸ ਦੇ ਉਲਟ ਜਿਹੜਾ ਇਹ ਹੁਣ ਬੁੱਢਾ ਨਾਲਾ, ਜਿਹਨੂੰ ਕਿ ਪਿਛਲੇ 20 ਸਾਲਾਂ ਤੋਂ ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਕਿ ਇਹ ਉੱਥੇ ਦਾ ਉੱਥੇ ਖੜ੍ਹਾ। ਦੁੱਖ ਦੀ ਗੱਲ ਇਹ ਹੈ ਵੀ 588 ਕਰੋੜ ਸੀਵਰੇਜ ਬੋਰਡ ਨੇ ਤੇ ਪੋਲਿਊਸ਼ਨ ਬੋਰਡ ਨੇ ਦੇਤਾ ਉਹਨਾਂ ਨੂੰ, ਠੇਕੇਦਾਰ ਨੂੰ, ਖਿਲਾੜੀ ਕੰਪਨੀ ਨੂੰ। ਕੀ ਉਹ ਹੱਕਦਾਰ ਹੈ ਪੈਸੇ ਲੈ ਕੇ ਜਾਣ ਦਾ ਲੋਕਾਂ ਦੇ, ਜਾਂ ਕੀ ਇਹ ਇਹਨਾਂ ਅਫਸਰਾਂ ਨੇ ਪੈਸੇ ਦੇਣ ਤੋਂ ਪਹਿਲਾਂ ਸਾਰੀ ਚੈਕਿੰਗ ਕਰਾਈ? ਇਹ ਜਵਾਬ ਆ ਸਾਨੂੰ ਲੋਕਾਂ ਨੂੰ ਦੇਣਾ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ। ਔਰ ਸੈਕਿੰਡ, ਜਿੰਨਾ ਵੀ ਇੱਥੇ ਤੁਸੀਂ ਦੇਖ ਲਓ, ਮੱਝਾਂ ਨਹਾ ਰਹੀਆਂ ਸੀਗੀਆਂ, ਸਾਰਾ ਪਾਣੀ ਪੀ ਰਹੀਆਂ, ਉਹ ਦੁੱਧ ਦੇ ਰਾਹੀਂ ਸਾਡੇ ਪੇਟ 'ਚ ਆਉਣਾ। ਕਿੰਨੇ ਕੁ ਲੋਕ ਕੈਂਸਰ, ਮੇਰੇ ਹਲਕੇ 'ਚ ਹੀ ਬਹੁਤ ਕੈਂਸਰ ਹੋਇਆ ਪਿਆ ਇਸ ਚੀਜ਼ ਦਾ। ਤਾਂ ਹੀ ਅਸੀਂ ਪਰੇਸ਼ਾਨ ਆ ਨਾ ਕਿ ਲੋਕ ਰੋਜ਼ ਆਉਂਦੇ ਨੇ, ਇਲਾਜ ਕਰਾਓ। ਕਿੰਨੇ ਕੁ ਇਲਾਜ ਅਸੀਂ ਜੇਬ 'ਚੋਂ ਕਰਾ ਸਕਦੇ? ਸਰਕਾਰ ਇਲਾਜ ਕਰ ਰਹੀ ਆ, ਪਰ ਇਹ ਬਿਮਾਰੀ ਦੀ ਰੋਕਥਾਮ ਕਰਨੀ ਤਾਂ ਜ਼ਰੂਰੀ ਹੈ ਨਾ।
ਸਰ, ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ ਜਿਹੜਾ ਵਿਧਾਨ ਸਭਾ 'ਚ ਮੁੱਦਾ ਚੱਕਿਆ ਗਿਆ ਸੀ, ਕਹਿੰਦੇ
ਹਾਂ ਬਿਲਕੁਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਬੜਾ ਸੀਰੀਅਸ ਲਿਆ ਹੈਗਾ ਔਰ ਬਹੁਤ ਆਉਣ ਵਾਲੇ ਚੰਦ ਦਿਨਾਂ 'ਚ ਮੈਨੂੰ ਭਰੋਸਾ ਉਹਨਾਂ 'ਤੇ, ਕਿਉਂਕਿ ਉਹ ਕੰਮ ਕਰ ਰਹੇ ਨੇ ਔਰ ਮੈਨੂੰ ਆਸ਼ਵਾਸਨ ਵੀ ਦਿੱਤਾ ਉਹਨਾਂ ਨੇ ਕਿ ਬੇਟਾ ਅਸੀਂ ਬੁੱਢਾ ਨਾਲਾ ਰਲ ਕੇ ਸਾਫ਼ ਕਰਾਂਗੇ ਔਰ 'ਚ ਮਾਨ ਸਾਹਿਬ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨਗੇ। ਸਾਨੂੰ ਪੂਰਾ ਮਾਣ ਆਪਣੇ ਮਾਨ 'ਤੇ, ਔਰ ਉਹਦੇ ਨਾਲ ਨਾਲ ਜੋ ਵੀ ਇੱਥੇ ਕਮੀਆਂ ਨੇ ਉਹ ਅਸੀਂ ਰਲ ਕੇ ਦੂਰ ਕਰਾਂਗੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਿਊਰੋਕ੍ਰੇਸੀ ਦੇ
ਸਰ, ਵਿਧਾਨ ਸਭਾ ਦੇ
ਨਹੀਂ, ਤੁਸੀਂ ਕਮੇਟੀ ਦੇ ਚੇਅਰਮੈਨ
ਕੁਛ ਆਫੀਸਰ ਸਾਹਿਬਾਨ ਨੂੰ,
ਤੁਸੀਂ ਵਿਧਾਨ ਸਭਾ
ਤੁਸੀਂ ਰਿਪੋਰਟ ਤੇ ਉਸ ਤੇ ਕੁਝ ਐਕਸ਼ਨ ਦਾ
ਮੈਂ ਉਸੇ ਗੱਲ 'ਤੇ ਆ ਰਿਹਾ, ਉਸੇ ਗੱਲ 'ਤੇ ਆ ਰਿਹਾ। ਕੁਛ ਆਫੀਸਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸੁਨੇਹਾ ਮੇਰਾ, ਕਿਰਪਾ ਕਰਕੇ ਆਪਾਂ ਪੰਜਾਬ ਨੂੰ ਪਿਆਰ ਕਰੀਏ ਆਪਣੇ ਆਪ ਨੂੰ ਪਿਆਰ ਕਰਨ ਤੋਂ ਇਲਾਵਾ। ਔਰ ਜੋ ਮੈਂ ਬਤੌਰੇ ਚੇਅਰਮੈਨ ਵਿਧਾਨ ਸਭਾ ਕਮੇਟੀ ਸਥਾਨਕ ਸਰਕਾਰਾਂ ਮੈਂ ਮਾਨਯੋਗ CM ਸਾਹਿਬ ਨੂੰ ਭੇਜਿਆ ਹੋਇਆ ਲਿਖ ਕੇ ਕਿ ਇਹਦੇ 'ਤੇ CBI ਜਾਂਚ ਜਾਂ ਜੁਡੀਸ਼ਰੀ ਜਾਂ ਇਹਨੂੰ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਪੈਰਲਲ ਜਾਂਚ ਹੋਣੀਆਂ ਚਾਹੀਦੀਆਂ ਨੇ। ਉਹਦੇ ਲਈ ਉਹਨਾਂ ਸਰਕਾਰ ਨੇ ਮੈਨੂੰ ਭਰੋਸਾ ਦਿੱਤਾ ਹੈਗਾ ਕਿ ਇਹ ਵੀ ਜਲਦੀ ਤੋਂ ਜਲਦੀ ਅਸੀਂ ਕਰਾਂਗੇ।
ਐਮਐਲਏ ਸਾਹਿਬ, ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦੇ ਕਿ ਜੇਕਰ
ਅਤੇ
ਵਿਧਾਨ ਸਭਾ 'ਚ
ਸਰਕਾਰ ਦੀਆਂ ਮਸ਼ੀਨਾਂ ਹੈਗੀਆਂ ਨੇ, ਫਿਰ ਤੁਹਾਨੂੰ ਕੀ ਲੋੜ ਪੈ ਗਈ ਆਪਣੀਆਂ ਮਸ਼ੀਨਾਂ ਤੋਂ, ਆਪਣੀਆਂ ਲੈਬਾਂ ਤੋਂ ਟੈਸਟ ਕਰਵਾਉਣ ਦੀ?
ਦੇਖੋ, ਗੱਲ ਆ, ਸਰਕਾਰ ਨੇ ਬਹੁਤ ਕੰਮ ਕਰਨੇ ਹੁੰਦੇ ਆ। ਇੱਕ ਛੋਟੀ ਇਹਨਾਂ ਚੀਜ਼ਾਂ ਉੱਤੇ ਸਰਕਾਰ ਪਹਿਰਾ ਨਹੀਂ ਦਿੰਦੀ, ਇਹ ਸਰਕਾਰੀ ਅਫਸਰ ਪਹਿਰਾ ਦਿੰਦੇ ਨੇ।
ਹੂੰ
ਇਹਨਾਂ ਨੂੰ ਦੇਖਣਾ ਚਾਹੀਦਾ ਵੀ ਉਹ ਮਸ਼ੀਨਾਂ ਸਹੀ ਕੰਮ ਕਰ ਰਹੀਆਂ, ਸਹੀ ਰਿਜ਼ਲਟ ਦੇ ਰਹੀਆਂ, ਨਹੀਂ ਦੇ ਰਹੀਆਂ ਤਾਂ ਪੈਸੇ ਲਾਓ। ਜੇ ਅਸੀਂ 588 ਕਰੋੜ ਰੁਪਈਆ
ਹੂੰ
ਇੱਕ ਠੇਕੇਦਾਰ ਨੂੰ ਉਹਦੇ ਫੜਾਤਾ, ਆਹ 2 ਲੱਖ ਦੀ ਮਸ਼ੀਨ ਨਹੀਂ ਆਪਾਂ ਲੈ ਸਕਦੇ, ਕਿੱਡੀ ਵੱਡੀ ਗੱਲ ਆ।
ਹੂੰ।
ਅਸੀਂ ਦੋ ਵਾਰ ਲਈ ਆ।
ਤੇ ਨੈਕਸਟ
ਸਰ, ਵਿਧਾਨ ਸਭਾ ਦੇ ਵਿੱਚ ਕਹਿੰਦੇ ਤੁਸੀਂ ਨਹੀਂ ਬੋਲੇ ਹੈਗੇ, ਮੁੱਖ ਮੰਤਰੀ ਪੰਜਾਬ ਤੋਂ ਚਲੋ ਬੋਲੇ, ਜਦੋਂ ਕਿ ਤੁਸੀਂ ਕਹਿ ਕੇ ਗਏ ਸੀ ਜਿੱਦਣ ਇੱਥੇ।
ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ ਤਾਂ ਬੌਸ is always right. ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ, ਮੇਰਾ ਖਿਆਲ ਆ ਉਸ ਤੋਂ ਬਾਅਦ ਫਿਰ ਮੇਰਾ ਬੋਲਣ ਦਾ ਕੋਈ ਮਤਲਬ ਨਹੀਂ ਸੀ, ਕਿਉਂਕਿ ਜਦ ਮੇਰਾ ਮੁੱਦਾ ਮੇਰੇ ਮੁੱਖ ਮੰਤਰੀ ਨੇ ਚੱਕ ਲਿਆ ਔਰ ਉਹਨੂੰ ਬੜਾ ਵਧੀਆ ਤਰੀਕੇ ਨਾਲ ਚੱਕਿਆ ਔਰ ਸੰਜੀਦਗੀ ਨਾਲ ਚੱਕਿਆ ਔਰ 20 ਮਿੰਟ ਉਸ ਤੇ ਡਿਬੇਟ ਹੋਈ ਆ ਬੁੱਢੇ ਨਾਲੇ ਤੇ। ਤੇ ਫਿਰ ਮੇਰਾ ਖਿਆਲ ਆ ਵੀ ਜੇ ਐਡੀ ਵੱਡੀ ਉਹਨਾਂ ਨੇ ਗੱਲ ਕੀਤੀ ਆ ਤੇ ਫਿਰ ਐਜ਼ ਏ ਜੂਨੀਅਰ ਮੇਰਾ ਫਰਜ਼ ਨਹੀਂ ਬਣਦਾ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲਾਂ? ਜਦ ਮੁੱਦਾ ਹੀ ਮੇਰਾ ਉਹਨਾਂ ਨੇ ਆਪ ਲੈ ਲਿਆ, ਹੁਣ ਤਾਂ ਉਹ ਮਤਲਬ ਉਹਨਾਂ ਨੇ ਇੱਕ ਸੁਪਨਾ ਬਣਾ ਲਿਆ ਵੀ ਆਪਾਂ ਰਲ ਕੇ ਬੁੱਢਾ ਨਾਲਾ ਸਾਫ਼ ਕਰਨਾ, ਤੇ ਉਹ ਕਰਨਗੇ। ਸਾਨੂੰ ਮਾਣ ਆ ਆਪਣੇ ਮਾਨ ਤੇ।
ਸਰ, 650 ਤੋਂ 588 ਕਰੋੜ ਤੁਸੀਂ ਕਹਿੰਦੇ ਹੋ ਖਰਚਿਆ ਵੀ ਗਿਆ, ਤੇ ਹੁਣ ਕਿਸ ਤਰ੍ਹਾਂ ਬੁੱਢਾ ਦਰਿਆ ਸਾਫ਼ ਹੋਵੇਗਾ?
ਆਹ ਦੇਖੋ, ਇਹਦੀ ਇਨਕੁਆਰੀ ਪੱਕੀ ਮਾਨ ਸਾਹਿਬ ਨੇ ਲਾਣੀ ਲਾਣੀ ਹੈ, ਕਨਫਰਮ ਹੈ। ਅੱਜ ਲੱਗ ਜਾਵੇ, 2 ਦਿਨ ਨੂੰ ਲੱਗ ਜਾਵੇ, ਹਫ਼ਤੇ ਨੂੰ ਲੱਗ ਜਾਵੇ। ਪਲੱਸ ਬੁੱਢਾ ਨਾਲਾ ਵੀ ਬਹੁਤ ਜਲਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਡਾ ਸੁਪਨਾ, ਜੇ ਅਸੀਂ ਲੱਗੇ ਆ, ਸਰਕਾਰ ਲੱਗੀ ਆ, ਆਮ ਆਦਮੀ ਪਾਰਟੀ ਸਰਕਾਰ ਲੱਗੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਹੁਣ ਸਾਨੂੰ ਮਤਲਬ ਸਾਨੂੰ ਸੇਧ ਦਿੱਤੀ ਆ ਵੀ ਬੇਟਾ ਚੱਲੋ, ਅਸੀਂ ਤੁਹਾਡੇ ਨਾਲ ਆ, ਕੰਮ ਕਰਾਂਗੇ।
ਸਰ, 15 ਸਤੰਬਰ,
ਤੇ ਉਹ
15 ਸਤੰਬਰ ਨੂੰ ਹੁਣ ਜਿਹੜੇ ਲੋਕ ਇਹਨੂੰ ਬੰਨ ਲਾਉਣ ਨੂੰ ਕਹਿੰਦੇ ਨੇ ਹੁਣ
ਦੇਖੋ, ਉਹ ਜਿਹੜੀ ਬੰਨ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜੇ ਉਹ ਲਗਾ ਰਹੇ ਨੇ, ਇਹ ਗਲਤ ਹੈ, ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਬਿਲਕੁਲ। ਉਹਨਾਂ ਨੂੰ ਪਲੇਟਫਾਰਮ ਤੇ ਆ ਕੇ ਜਿਵੇਂ ਅਸੀਂ ਟੈਕਨੀਕਲੀ ਮਸਲੇ ਦੇਖ ਰਹੇ ਹਾਂ ਵੀ ਕਿੱਥੋਂ ਕਿੱਥੋਂ ਕਮੀਆਂ ਨੇ, ਅਸੀਂ ਦੂਰ ਕਰੀਏ, ਸਾਡੇ ਨਾਲ ਆਉਣ, ਸਾਡੇ ਨਾਲ ਕਮੀਆਂ ਕੱਢਣ, ਠੀਕ ਕਰੀਏ ਅਸੀਂ।
ਤੇ ਸਰ, ਜਿੱਦਾਂ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਜ਼ਿਆਦਾ ਆ ਰਿਹਾ ਵਾ ਜਿਹੜਾ ਕੈਮੀਕਲ ਵਾਲਾ ਜਾਂ ਪਾਣੀ ਜਿੰਨਾ ਵੀ ਜਿਹੜਾ 30 ਆਉਣਾ ਸੀ 30।
ਹੁਣ ਜੇ ਦੇਖੋ, ਜਿਹੜਾ BOD biochemical ਆਕਸੀਜਨ ਡਿਮਾਂਡ ਹੁੰਦਾ, ਉਹ 30 ਬਿਲੋ 30 ਚਾਹੀਦਾ, ਜਿਹੜਾ ਕਿ 128 ਆ।
ਹਾਂਜੀ,
ਮਾਨਯੋਗ ਸਾਡੇ ਐਕਸੀਅਨ ਸਾਹਿਬ ਨੇ ਮੌਕੇ ਤੇ,
ਐਕਸ਼ਨ ਸਾਹਿਬ ਨੇ ਵੀ ਕਿਹਾ ਵੀ ਕੁਝ ਹੋ ਸਕਦਾ ਕਿ ਕੁਝ ਜਿਹੜੀਆਂ ਡਾਈਂਗਾਂ ਬਿਨਾਂ ਟ੍ਰੀਟਮੈਂਟ ਤੋਂ ਪਾਉਂਦੀਆਂ ਹੋਣ ਜਾਂ ਕੋਈ ਲੋਕ ਹੋਣਗੇ, ਉਹਨਾਂ ਖਿਲਾਫ ਕਾਰਵਾਈ ਕੌਣ ਕਰੂਗਾ ਸਰ?
ਹਾਂ ਦੱਸੋ ਜੀ।
ਸਰ, ਉਹਦੇ ਖਿਲਾਫ ਸਰ ਪੋਲਿਊਸ਼ਨ ਬੋਰਡ ਜੀ।
ਇੱਕ ਆਪਣਾ ਨਾਮ, ਤੁਹਾਡਾ ਨਾਮ ਕੀ ਪਹਿਲਾਂ?
ਹਾਂਜੀ,
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਰ, ਉਸ ਦੇ ਬਾਬਤ ਜਿਹੜੀ ਕੋਈ ਇਨਕੁਆਇਰੀ ਕਰਨੀ ਹੈ ਜਾਂ ਕੋਈ ਐਕਸ਼ਨ ਕਰਨਾ ਹੈ, ਉਹ ਪੋਲਿਊਸ਼ਨ ਬੋਰਡ ਤੇ ਕਾਰਪੋਰੇਸ਼ਨ ਵੱਲੋਂ ਕਰੀ ਜਾਣੀ ਹੈ ਤੇ ਉਹ ਕਰ ਵੀ ਰਹੇ ਨੇ ਸਰ,
ਜੀ।
ਅੱਜ
ਇਨ ਪ੍ਰੋਸੈਸ ਹੈ ਜੀ।
ਸੀਵਰੇਜ ਬੋਰਡ ਕੀ ਐਕਸ਼ਨ ਲੈ ਰਿਹਾ ਸਰ?
ਜੁਆਇੰਟ ਕਮਿਸ਼ਨਰ ਸਾਹਿਬ ਖੜੇ ਨੇ। ਸਰ, ਤੁਸੀਂ ਦੱਸਿਓ ਸਰ ਵੀ ਕਿਸ ਤਰ੍ਹਾਂ ਦੀ
ਇੱਕ ਵਾਰ ਗੱਲ ਤਾਂ ਕਰ ਲਓ ਉਹਦੇ ਨਾਲ,
ਹਾਂ
ਜਿਹੜੀ ਪਹਿਲਾਂ ਇੱਧਰ ਹੀ ਕਰ ਲਾ।
ਕੋਈ ਕੁਐਸਚਨ ਦਾ ਕੰਪਲੀਟ ਕਰ ਲੈ।
ਹਾਂ, ਕਰ
ਹਾਂਜੀ
ਯਾਦ ਰਿਹਾ
ਹਾਂਜੀ
ਜੀ
ਕੁਐਸਚਨ ਕੰਪਲੀਟ ਸਰ, ਕਿ ਤੁਸੀਂ ਕਾਰਵਾਈ ਕਰ ਰਹੇ ਹੋ?
ਹਾਂਜੀ।
ਸਰ, ਸੀਵਰੇਜ ਬੋਰਡ ਆਪਣੀ 6 ਪਲਾਂਟ ਮੇਨਟੇਨ ਕਰ ਰਿਹਾ ਜੀ।
ਹਾਂ।
ਉਹਦੇ ਜਿੰਨੇ ਵੀ ਪਲਾਂਟਸ ਤੇ ਸਾਡੀ ਵਰਕਿੰਗ ਉਹ ਪ੍ਰੋਪਰ ਹੋ ਰਹੀ ਹੈ। BOD ਉਹਦੀ ਲੈਸ ਦੈਨ 30 ਆ ਰਹੀ ਹੈ, ਜੋ ਕਿ PPCB norms ਦੇ ਅਕੋਰਡਿੰਗ ਹੈ ਜੀ।
ਪਰ ਇੱਥੇ ਤਾਂ ਆਈ ਨਹੀਂ 500 ਸਰ ਲੋਕ।
ਸਰ, ਇੱਕ ਕੋਈ ਹੋਰ ਵੀ ਇਕਾਈਆਂ ਨੇ ਜਿਨ੍ਹਾਂ ਦਾ ਪਾਣੀ ਆਉਂਦਾ ਹੈ ਜੀ, ਸਾਡਾ ਤਾਂ ਟਰੀਟਡ ਜਾ ਰਿਹਾ ਜੀ ਇਹਦੇ ਵਿੱਚ।
ਨਹੀਂ, ਫਿਰ ਇਹਦਾ ਕਲੀਅਰ ਕਿੱਦਾਂ ਹੋਊਗਾ ਵੀ ਕਿਹਦਾ ਪਾਣੀ ਆ ਰਿਹਾ ਸਰ?
ਬੇਸਿਕਲੀ ਗੱਲ
ਉਹ ਚੈੱਕ ਕਰ ਰਿਹਾ ਜੀ ਪੋਲਿਊਸ਼ਨ ਬੋਰਡ।
ਮੈਂ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ
ਉਹ ਤਾਂ ਹੁਣ ਤੱਕ ਤਾਂ ਸਰ ਚੈੱਕ। ਸਰ, ਤੁਸੀਂ ਦੱਸੋ ਜੀ
ਮੈਂ
ਆਪਣਾ ਨਾਮ ਸਰ, ਆਪਣਾ ਨਾਮ ਬੋਲ ਦਿਓ ਸਰ ਪਹਿਲਾਂ, ਆਪਣਾ ਨਾਮ ਤੇ ਡਾਇਜੈਸ਼ਨ।
ਕੀ ਕਿਹਦੀ ਜਿਹੜੀ ਫਿਕਸ ਕੀਤੇ ਹੋ ਆਪਣਾ, ਪਲੀਜ਼ ਡੈਜ਼ਿਗਨੇਸ਼ਨ ਦੇ ਨਾਮ ਦੱਸ ਦਿਓ ਸਰ।
ਮੈਂ Inderpal, Joint Commissioner, Municipal Corporation Ludhiana ਜੀ।
ਹਾਂਜੀ ਸਰ, ਅੱਜ ਪਹਿਲਾਂ ਤਾਂ ਇੱਕ ਪੋਲਿਊਸ਼ਨ ਬੋਰਡ ਵਾਲੇ ਆਏ ਨਹੀਂ ਹੈਗੇ ਸਰ, ਗੱਲਬਾਤ ਹੋਈ ਤੁਹਾਡੀ, ਕੀ ਕਾਰਨ ਆ?
ਠੀਕ ਹੈ। ਮੇਰੀ ਉਹਨਾਂ ਨਾਲ ਦੋ ਤਿੰਨ ਵਾਰੀ ਗੱਲ ਹੋਈ ਹੈ, ਉਹ ਇੱਥੇ ਪਹੁੰਚ ਰਹੇ ਨੇ, ਸ਼ਾਇਦ ਹੁਣ ਤੱਕ ਆ ਚੁੱਕੇ ਹੋਣ।
ਹਾਂਜੀ ਸਰ, 1 ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਜੀ।
ਹਾਂ, ਟਾਈਮ ਕਾਫੀ ਹੋ ਚੁੱਕਾ, ਉਹਨਾਂ ਨੂੰ ਇੱਥੇ ਪਹੁੰਚ ਨਹੀਂ ਪਾਏ ਉਹ।
10 ਵਜੇ ਦਾ ਮੈਸੇਜ ਲਾਇਆ ਹੋਇਆ।
ਐਸਡੀਓ ਆ ਗਏ।
ਹੂੰ।
ਪਹੁੰਚ ਚੁੱਕੇ ਆ।
ਸਰ, ਇਹਦਾ ਹੱਲ ਕੀ ਹੈ? ਇਹਦਾ ਕੋਈ ਲੱਗਦਾ ਕਿ ਹੱਲ ਹੈ?
ਨਹੀਂ,
ਉਹ ਕਹਿੰਦੇ ਕਾਰਪੋਰੇਸ਼ਨ ਅਲੱਗ-ਅਲੱਗ ਜਾਣੀ ਕਿ
ਸਰ, ਮੈਂ 15-20 ਮਿੰਟ 'ਚ ਪਹੁੰਚ ਰਿਹਾ, ਮੈਂ ਇੱਕ ਇੱਥੇ ਬੁੱਢੇ ਨਾਲੇ ਤੇ ਹਾਂ, ਪ੍ਰੈਸ ਕਾਨਫਰੰਸ ਕਰਕੇ ਆ ਗਿਆ ਜੀ।
ਦੇਖੋ, ਜੋ ਸਾਡੇ ਇੰਜੀਨੀਅਰਿੰਗ ਵਿੰਗ ਹੈਗਾ, ਉਹ ਇਹਦੇ ਤੇ ਆਲਰੇਡੀ ਕੰਮ ਕਰ ਰਿਹਾ ਹੈਗਾ। ਜੋ ਵੀ ਇਹਦੇ ਵਾਸਤੇ ਕੀਤਾ ਜਾ ਰਿਹਾ ਹੈ, ਉਹ ਜ਼ਰੂਰ ਕਰਾਂਗੇ ਇਹਦੇ ਵਾਸਤੇ।
ਹਾਂਜੀ, ਓਕੇ।
ਇੱਧਰ ਆ ਗਏ।
ਠੀਕ ਐਮਐਲਏ ਸਾਹਿਬ ਤੁਸੀਂ।